ਡੇਰਾ 108 ਸੰਤ ਬਾਬਾ ਹੰਸਰਾਜ ਜੀ ਮਹਾਰਾਜ ਜੀ, ਸ੍ਰੀ ਗੁਰੂ ਰਵਿਦਾਸ ਤੀਰਥ ਅਸਥਾਨ ਸੱਚਖੰਡ ਪੰਡਵਾ ਵਿਖੇ 21ਵਾਂ ਸ੍ਰੀ ਗੁਰੂ ਰਵਿਦਾਸ ਵਿਸਾਖੀ ਜੋੜ ਮੇਲਾ ਅਤੇ ਡਾਕਟਰ BR Ambedkar ਜੀ ਦਾ ਜਨਮ ਦਿਵਸ ਗੱਦੀ ਨਸ਼ੀਨ ਸੰਤ ਬਾਬਾ ਮਹਿੰਦਰਪਾਲ ਜੀ ਅਤੇ ਸੰਤ ਬੀਬੀ ਬਿਮਲਾ ਰਾਣੀ ਜੀ ਦੀ ਅਗਵਾਈ ਹੇਠ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਮੌਕੇ ਜਿੱਥੇ ਡੇਰੇ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਲੜੀ ਆਰੰਭ ਹੋਈ, ਉੱਥੇ ਹੀ ਇਨ੍ਹਾਂ ਪਾਠਾਂ ਦੇ ਭੋਗ 14 ਅਪ੍ਰੈਲ ਨੂੰ ਪਾਏ ਜਾਣਗੇ। ਇਸ ਮੌਕੇ ਗੱਲਬਾਤ ਕਰਦਿਆਂ ਡੇਰੇ ਦੇ ਮੁੱਖ ਸੇਵਾਦਾਰ ਸੰਤ ਬਾਬਾ ਮਹਿੰਦਰਪਾਲ ਜੀ ਨੇ ਦੱਸਿਆ ਕਿ 14 ਅਪ੍ਰੈਲ ਨੂੰ ਵਿਸਾਖੀ ਜੋੜ ਮੇਲਾ ਅਤੇ ਬਾਬਾ ਸਾਹਿਬ ਜੀ ਦਾ ਜਨਮ ਦਿਨ ਬੜੀ ਹੀ ਧੂਮਧਾਮ ਨਾਲ ਮਨਾਇਆ ਜਾਵੇਗਾ, ਜਿਸ ਵਿੱਚ ਰਾਗੀ ਢਾਡੀ ਜਥਿਆਂ ਤੋਂ ਇਲਾਵਾ KS ਮੱਖਣ ਧਾਰਮਿਕ ਗੀਤ ਪੇਸ਼ ਕਰਨਗੇ। ਉਨ੍ਹਾਂ ਸਮੂਹ ਸੰਗਤਾਂ ਨੂੰ ਡੇਰੇ ਵਿਖੇ ਪਹੁੰਚ ਕੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੀ ਅਪੀਲ ਕੀਤੀ।
ਆ ਸਮੁੱਚੀਆਂ ਸੰਗਤਾਂ ਨੂੰ ਪਤਾ ਹੈ ਜੋ ਵਿਸਾਖੀ ਦਾ ਤਿਉਹਾਰ ਹੈ ਔਰ ਸਮੁੱਚੀਆਂ ਸੰਗਤਾਂ ਨੂੰ ਦਾਸ ਵੱਲੋਂ ਵਿਸਾਖੀ ਦੇ ਧਾਰਮਿਕ ਪ੍ਰੋਗਰਾਮਾਂ ਬਾਰੇ, ਵਿਸਾਖੀ ਬਾਰੇ ਬਹੁਤ ਬਹੁਤ ਵਧਾਈ ਦਿੰਦਾ ਹਾਂ। ਡਾਕਟਰ ਅੰਬੇਦਕਰ BR doctor ਸਾਹਿਬ ਦਾ ਜੋ ਕਿ 134ਵਾਂ ਜਨਮ ਦਿਨ ਹੈ, ਉਹਦੀਆਂ ਵੀ ਵਧਾਈਆਂ। ਅੱਜ ਇਸੇ ਖੁਸ਼ੀ ਵਿੱਚ ਪਿਆਰੀਆਂ ਪਿਆਰੀਆਂ ਸੰਗਤਾਂ ਵੱਲੋਂ ਡੇਰਾ ਸੰਤ ਬਾਬਾ ਹੰਸਰਾਜ ਜੀ ਮਹਾਰਾਜ ਸ੍ਰੀ ਗੁਰੂ ਰਵਿਦਾਸ ਤੀਰਥ ਸਥਾਨ ਸੱਚਖੰਡ ਪੰਡਵਾ ਵਿਖੇ, ਜੋ ਕਿ ਪਹਿਲਾ ਸਦੀਆਂ ਤੋਂ ਬਾਅਦ ਸਰੋਵਰ ਸਾਹਿਬ ਬਣਿਆ ਹੋਇਆ ਹੈ, ਤੇ 21ਵਾਂ ਵਿਸਾਖੀ ਜੋੜ ਮੇਲਾ ਸਰੋਵਰ ਸਾਹਿਬ ਤੇ, ਤੇ ਬਾਬਾ ਸਾਹਿਬ ਦਾ ਜਨਮ ਦਿਨ ਅਸੀਂ 13 ਅਪ੍ਰੈਲ ਦੀ ਵਿਸਾਖੀ ਹੈ, 14 ਦਾ ਰੱਖਿਆ। ਲਾਗੇ ਲਾਗੇ ਸਾਡੇ ਪ੍ਰੋਗਰਾਮ ਹੋਣ ਕਾਰਨ ਬਾਬਾ ਸਾਹਿਬ ਦਾ ਜਨਮ ਦਿਨ ਮਨਾਉਣਾ ਹੁੰਦਾ ਹੈ ਤੇ 14 ਅਪ੍ਰੈਲ ਨੂੰ ਬੜੀ ਧੂਮਧਾਮ ਦੇ ਨਾਲ ਗੁਰੂ ਰਵਿਦਾਸ ਵਿਸਾਖੀ ਤੇ ਬਾਬਾ ਸਾਹਿਬ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਇਸ ਮਨਾਉਣ ਦੀ ਖੁਸ਼ੀ ਅੰਦਰ, ਕਿਉਂਕਿ ਵਿਸਾਖੀ ਗੁਰੂਆਂ ਦੀ ਹੈ, ਤੇ ਡੇਰੇ ਵੱਲੋਂ ਬਾਬਾ ਦੀਆਂ ਪਿਆਰੀਆਂ ਪਿਆਰੀਆਂ ਸੰਗਤਾਂ ਵੱਲੋਂ ਜੋ ਕਿ ਨੌ ਅਖੰਡ ਪਾਠ ਸਾਹਿਬ ਅੱਜ ਆਰੰਭ ਕੀਤੇ ਗਏ, 12 ਤਰੀਕ ਨੂੰ ਇਹਨਾਂ ਦੇ ਭੋਗ ਪੈ ਜਾਣੇ ਆ। 12 ਨੂੰ 15 ਅਖੰਡ ਪਾਠ ਸਾਹਿਬ ਫੇਰ ਆਰੰਭ ਕੀਤੇ ਜਾਣੇ ਖੁੱਲ੍ਹੇ ਦੀਵਾਨਾਂ ਨਾਲ, ਜਿੱਥੇ ਸਰੋਵਰ ਸਾਹਿਬ ਬਾਬਾ ਜੀ ਲੁਕਣ ਮੀਚੀ ਸਥਾਨ ਹੈ। ਸੰਗਤਾਂ ਨੂੰ ਬੇਨਤੀ ਕਰਦੇ ਹਾਂ, 13 ਰਾਤ ਦੇ ਪ੍ਰੋਗਰਾਮ, 13 ਦਿਨ ਨੂੰ ਨਿਸ਼ਾਨ ਸਾਹਿਬ ਦੀ ਸੇਵਾ ਵੀ ਹੋਵੇਗੀ। 14 ਨੂੰ ਧੂਮਧਾਮ ਨਾਲ ਬੜੇ ਬਾਬਾ ਜੀ ਦੇ ਜਸ ਗਾਉਣ ਵਾਸਤੇ ਸੱਤੀ ਖੋਖੇ ਵਾਲੀਆ, KS ਮੱਖਣ, ਸੰਤ ਬਾਬਾ ਜਸਵਿੰਦਰਪਾਲ ਜੀ, ਕੀਰਤਨੀ ਜਥੇ, ਹੋਰ ਆਸਾ ਦੀਆਂ ਵਾਰਾਂ, ਬੜੀ ਕਿਰਪਾ ਹੋ ਰਹੀ ਹੈ, ਜਗਮਗ ਹੋ ਰਹੀ ਹੈ। ਆਓ ਦਰਸ਼ਨ ਦਿਓ, ਅਸ਼ੀਰਵਾਦ ਦਿਓ। ਦਾਸ ਤੁਹਾਡੀ ਉਡੀਕ ਵਿੱਚ ਤੁਹਾਡੇ ਚਰਨਾਂ ਸਾਰੇ ਹੱਥ ਜੋੜ ਕੇ ਬੇਨਤੀ ਕਰੇਗਾ। ਸਭ ਕੁਝ ਤੁਹਾਡਾ, ਦਾਸ ਦਾ ਕੁਝ ਨਹੀਂ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ।